ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦਿਨ ਬ ਦਿਨ ਤੌਖਲੇ ਵੱਧ ਰਹੇ ਹਨ। ਆਉਣ ਵਾਲਾ ਸਮਾਂ ਪੰਜਾਬ ਦੇ ਲਈ ਬੜਾ ਨੁਕਸਾਨਦਾਇਕ ਰਹਿਣ ਵਾਲਾ ਹੈ। ਇਸ ਦੇ ਸਾਰੇ ਲੱਛਣ ਸਾਨੂੰ ਹੁਣ ਸਾਫ਼ ਦਿਖਾਈ ਦੇ ਰਹੇ ਹਨ। ਜੁਲਾਈ ਮਹੀਨੇ ਖਤਮ ਹੁੰਦੇ ਹੁੰਦੇ ਪੰਜਾਬ ਦੇ ਵਿੱਚ ਸਰਕਾਰ ਖਿਲਾਫ ਕਿਸਾਨਾਂ ਦੀ ਲਾਮਬੰਦੀ ਸ਼ੁਰੂ ਹੋ ਗਈ ਹੈ। ਕੱਲ ਦਾ ਟਰੈਕਟਰ ਮਾਰਚ ਇਹ ਦਰਸਾ ਰਿਹਾ ਹੈ ਕਿ ਆਮ ਲੋਕਾਂ ਵਿੱਚ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਕੋਈ ਵਧੀਆ ਪ੍ਰਭਾਵ ਨਹੀਂ ਛੱਡ ਸਕੀ, ਬਲਕਿ ਲੋਕ ਇਸ ਨੀਤੀ ਦਾ ਵਿਰੋਧ ਕਰ ਰਹੇ। ਜਥੇਬੰਦੀਆਂ ਇਸ ਗੱਲ ਵਿੱਚ ਸਫਲ ਹੋਈਆਂ ਨੇ ਤੇ ਸੱਟ ਜ਼ਬਰਦਸਤ ਵੱਜੀ ਹੈ। ਜਿਵੇਂ ਪਹਿਲੇ ਕਿਸਾਨ ਅੰਦੋਲਨ ਸਮੇਂ ਹੋਇਆ ਸੀ, ਜ਼ਮੀਨਾਂ ਖੋਹਣ ਦੀ ਸਾਜ਼ਿਸ਼, ਪੰਜਾਬ ਨੂੰ ਉਜਾੜਨ ਦੀ ਕੋਸ਼ਿਸ਼, ਇਹ ਸਧਾਰਨ ਮਨੁੱਖ ਨੂੰ ਝੰਜੋੜਨ ਦੇ ਲਈ ਕਾਫੀ ਹੈ। ਅਗਸਤ ਮਹੀਨਾ ਇਸ ਵਿਰੋਧ ਨੂੰ ਚਰਮ ਸੀਮਾ ਤੇ ਲੈ ਕੇ ਜਾਵੇਗਾ, ਕਿਉਂਕਿ ਸਰਕਾਰ ਪਿੱਛੇ ਹਟਣਾ ਨਹੀਂ ਚਾਹੁੰਦੀ ਤੇ ਲੋਕ ਅੱਗੇ ਵਧਣ ਨਹੀਂ ਦੇਣਗੇ। ਪੂਰੇ ਅਗਸਤ ਮਹੀਨੇ ਦੇ ਪ੍ਰੋਗਰਾਮ ਉਲੀਕ ਲਏ ਗਏ ਹਨ। 7, 20 ਅਤੇ 24 ਅਗਸਤ ਨੂੰ ਮਹਾਂ ਪੰਚਾਇਤਾਂ ਸੱਦੀਆਂ ਗਈਆਂ ਨੇ। ਐਸਕੇਐਮ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਵੱਲੋਂ ਕ੍ਰਮਵਾਰ ਇਹ ਪ੍ਰੋਗਰਾਮ ਦੇ ਦਿੱਤੇ ਗਏ ਨੇ ਤੇ 8 ਅਗਸਤ ਨੂੰ ਲੋਕ ਅਧਿਕਾਰ ਲਹਿਰ ਵੱਲੋਂ ਇੱਕ ਸੈਮੀਨਾਰ ਸੱਦਿਆ ਗਿਆ ਹੈ, ਉਹ ਵੀ ਲੁਧਿਆਣੇ ਵਿੱਚ ਸੱਦਿਆ ਗਿਆ ਹੈ। 11 ਅਗਸਤ ਨੂੰ ਕਿਸਾਨ ਮਜ਼ਦੂਰ ਮੋਰਚਾ ਦੀ ਇੱਕ ਮੋਟਰਸਾਈਕਲ ਰੈਲੀ ਕੱਢਣੀ ਹੈ, ਉਸ ਦਾ ਪ੍ਰੋਗਰਾਮ ਵੀ ਉਲੀਕਿਆ ਜਾ ਚੁੱਕਿਆ ਹੈ। ਸੋ ਪੂਰੇ ਅਗਸਤ ਦੇ ਪ੍ਰੋਗਰਾਮ ਤੈਅ ਕੀਤੇ ਗਏ ਨੇ। ਸਾਰੇ ਅਗਸਤ ਮਹੀਨੇ ਦੇ ਵਿੱਚ ਇਸ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ, ਹੋਰ ਲੋਕਾਂ ਨੂੰ ਇਸ ਦੇ ਨਾਲ ਜੋੜਿਆ ਜਾਏਗਾ, ਸਰਕਾਰ ਦੇ ਖਿਲਾਫ ਮੋਰਚਾਬੰਦੀ ਮਜ਼ਬੂਤ ਕੀਤੀ ਜਾਵੇਗੀ। ਪਰ ਸਤੰਬਰ ਚੜ੍ਹਦੇ ਹੀ ਇੱਕ ਵੱਡਾ ਖਤਰਾ ਹੋਰ ਮੰਡਰਾ ਰਿਹਾ ਹੈ, ਜਿਸ ਦਾ ਹਜੇ ਕਿਸੇ ਨੂੰ ਵੀ ਅੰਦੇਸ਼ਾ ਨਹੀਂ ਹੈ, ਪਰ ਇਸ ਖਤਰੇ ਦੇ ਨਾਲ ਇਹ ਅੰਦੋਲਨ ਵਿਸਫੋਟਕ ਬਣ ਸਕਦਾ ਹੈ। ਭਗਵੰਤ ਮਾਨ ਕੇਂਦਰ ਨੂੰ ਬੇਨਤੀ ਕਰ ਰਹੇ ਹਨ ਕਿ ਝੋਨੇ ਦੀ ਖਰੀਦ 15 ਦਿਨ ਪਹਿਲਾਂ ਸ਼ੁਰੂ ਕੀਤੀ ਜਾਵੇ। 1 ਅਕਤੂਬਰ ਦੀ ਥਾਂ ਤੇ 15 ਸਤੰਬਰ ਨੂੰ ਇਹ ਖਰੀਦ ਸ਼ੁਰੂ ਹੋਣੀ ਚਾਹੀਦੀ ਹੈ, ਕਿਉਂਕਿ ਇਸ ਵਾਰ ਪੰਜਾਬ ਦੇ ਵਿੱਚ ਝੋਨੇ ਦੀ ਲਗਾਈ 1 ਜੂਨ ਤੋਂ ਸ਼ੁਰੂ ਕੀਤੀ ਗਈ ਸੀ, ਤਾਂ ਕਿ ਝੋਨੇ ਦੇ ਵਿੱਚ ਜਿਹੜਾ ਨਮੀ ਹੁੰਦੀ ਹੈ, ਮੋਇਸਚਰ ਕੰਟੈਂਟ ਹੁੰਦਾ ਹੈ, ਉਸ ਦੀ ਮੁਸੀਬਤ ਤੋਂ ਕਿਸਾਨਾਂ ਨੂੰ ਬਚਾਇਆ ਜਾ ਸਕੇ ਤੇ ਦਿੱਲੀ ਦੇ ਵਿੱਚ ਵੀ ਪਰਾਲੀ ਸਾੜਨ ਨਾਲ ਜੋ ਪ੍ਰਦੂਸ਼ਣ ਵੱਧਦਾ ਹੈ ਉਸ ਸਮੇਂ ਦੇ ਵਿੱਚ, ਉਸ ਤੋਂ ਵੀ ਬਚਿਆ ਜਾ ਸਕੇ। ਦੋਵੇਂ ਮੁਸੀਬਤਾਂ ਦੇ ਨਾਲ ਨਜਿੱਠਣ ਲਈ ਇਹ ਤਰੀਕ ਨੂੰ ਅੱਗੇ ਪਾਇਆ ਗਿਆ ਸੀ, ਇਹ ਭਗਵੰਤ ਮਾਨ ਦਾ ਦਾਅਵਾ ਹੈ। ਪਰ ਜਿਵੇਂ ਹੀ ਨਵਾਂ ਝੋਨਾ ਮੰਡੀਆਂ ਦੇ ਵਿੱਚ ਆਉਣਾ ਸ਼ੁਰੂ ਹੋਵੇਗਾ, ਪਿਛਲੇ ਸਾਲ ਤੋਂ ਵੀ ਵੱਡਾ ਸੰਕਟ ਸਰਕਾਰ ਦੇ ਮੂਹਰੇ ਮੂੰਹ ਅੱਡੀ ਖੜਾ ਹੈ।
ਸੂਬੇ ਕੋਲ 220 ਲੱਖ ਮੀਟ੍ਰਿਕ ਟਨ ਦੀ ਸਟੋਰੇਜ ਦੀ ਸਮਰੱਥਾ ਹੈ, ਚਾਹੇ ਉਹ ਛੱਤੀ ਹੋਈ ਸਟੋਰੇਜ ਹੋਵੇ ਜਿਹਨੂੰ ਕਵਰਡ ਸਟੋਰੇਜ ਕਹਿੰਦੇ ਆ, ਜਾਂ ਫਿਰ ਖੁੱਲੀਆਂ ਪਲਿੰਥਾਂ ਹੋਣ, ਓਪਨ ਪਲਿੰਥਾਂ ਹੋਣ, ਪਰ ਸਾਰੀ ਹੀ ਸਟੋਰੇਜ ਦੀ ਥਾਂ ਜਿੰਨੀ ਵੀ ਪੰਜਾਬ ਕੋਲ ਹੈ ਉਹ ਪੂਰੀ ਤਰ੍ਹਾਂ ਭਰੀ ਹੋਈ ਹੈ। ਕੋਈ ਵੀ ਥਾਂ ਖਾਲੀ ਨਹੀਂ ਬਚੀ ਜਿੱਥੇ ਇਸ ਫਸਲ ਨੂੰ ਸਟੋਰ ਕੀਤਾ ਜਾ ਸਕੇ। ਹਰ ਸਾਲ ਸੂਬੇ ਦੇ ਵਿੱਚ 250 ਲੱਖ ਮੀਟ੍ਰਿਕ ਟਨ ਚੌਲ ਅਤੇ ਕਣਕ ਦੀ ਫਸਲ ਆਉਂਦੀ ਹੈ ਤੇ ਇਹ ਤਾਂ ਹੀ ਸਾਂਭੀ ਜਾ ਸਕੇਗੀ ਜੇ ਪਿਛਲਾ ਮਾਲ, ਪਿਛਲੀ ਜਿਹੜੀ ਸਟੋਰ ਕੀਤੀ ਫਸਲ ਹੈ, ਪੰਜਾਬ ਤੋਂ ਬਾਹਰ ਜਾਵੇਗੀ। ਪੰਜਾਬ ਵਿੱਚ ਝੋਨਾ ਹਰ ਸਾਲ 180 ਤੋਂ 190 ਲੱਖ ਮੀਟ੍ਰਿਕ ਟਨ ਆਉਂਦਾ ਹੈ, ਜਿਸ ਵਿੱਚੋਂ 66% ਚੌਲ ਨਿਕਲਦਾ ਹੈ, ਜੋ ਕਿ 120 ਲੱਖ ਮੀਟ੍ਰਿਕ ਟਨ ਦੇ ਕਰੀਬ ਬਣਦਾ ਹੈ। ਪਰ ਹਰ ਮਹੀਨੇ ਕੇਵਲ 7 ਤੋਂ 8 ਲੱਖ ਮੀਟ੍ਰਿਕ ਟਨ ਚੌਲ ਹੀ ਔਸਤਨ ਪੰਜਾਬ ਤੋਂ ਬਾਹਰ ਜਾਂਦੇ ਹਨ, ਕਿਉਂਕਿ ਓਨੀ ਕੁ ਹੀ ਮੰਗ ਬਾਕੀ ਸੂਬਿਆਂ ਤੋਂ ਚੌਲਾਂ ਦੀ ਆਉਂਦੀ ਹੈ। ਇਸ ਤੋਂ ਜ਼ਿਆਦਾ ਜੇ ਚੌਲ ਭੇਜਣ ਦੀ ਕੋਸ਼ਿਸ਼ ਕਰੀਏ ਤਾਂ ਬਾਕੀ ਸੂਬੇ ਹੱਥ ਖੜੇ ਕਰ ਦਿੰਦੇ ਨੇ ਕਿ ਸਾਡੇ ਕੋਲ ਹੋਰ ਡਿਮਾਂਡ ਹੈ ਨਹੀਂ, ਜਿੰਨੇ ਚੌਲ ਸਾਨੂੰ ਚਾਹੀਦੇ ਨੇ ਸਾਡੀ ਪੂਰਤੀ ਹੋ ਚੁੱਕੀ ਹੈ। ਸੋ 7 ਤੋਂ 8 ਲੱਖ ਮੀਟ੍ਰਿਕ ਟਨ ਤੋਂ ਜ਼ਿਆਦਾ ਦੀ ਮੰਗ ਬਾਕੀ ਸੂਬਿਆਂ ਤੋਂ ਆਉਂਦੀ ਨਹੀਂ ਤੇ ਇਸ ਲਈ ਇਸ ਤੋਂ ਜ਼ਿਆਦਾ ਚੌਲ ਪੰਜਾਬ ਦੇ ਵਿੱਚੋਂ ਚੱਕੇ ਨਹੀਂ ਜਾਂਦੇ। ਇਸ ਦਾ ਮਤਲਬ ਇਹ ਨਿਕਲਦਾ ਹੈ ਕਿ ਹਰ ਸਾਲ 20 ਤੋਂ 30 ਲੱਖ ਮੀਟ੍ਰਿਕ ਟਨ ਚੌਲ ਪੰਜਾਬ ਤੋਂ ਬਾਹਰ ਹੀ ਨਹੀਂ ਜਾਂਦਾ ਤੇ ਉਹ ਇਕੱਠਾ ਹੋ ਹੋ ਕੇ ਹੁਣ ਸਟੋਰੇਜ ਦੀ ਜਿਹੜੀ ਦਿੱਕਤ ਹੈ ਉਹ ਸਾਡੇ ਸਾਹਮਣੇ ਆ ਰਹੀ ਹੈ। ਸਾਡੇ ਕੋਲ ਉਹ ਪਿਛਲਾ ਸਟਾਕ ਇਕੱਠਾ ਹੋ ਹੋ ਕੇ ਇੰਨਾ ਹੋ ਗਿਆ ਹੈ ਕਿ ਹੋਰ ਸਟਾਕ ਲਾਉਣ ਦੀ ਸਾਡੇ ਕੋਲ ਜਗ੍ਹਾ ਹੀ ਨਹੀਂ ਬਚੀ ਹੈ। ਇਹ ਸਥਿਤੀ ਬਣ ਗਈ ਹੈ। ਇਸ ਵਾਰ ਵੀ ਝੋਨੇ ਦੇ ਸੀਜ਼ਨ ਖਤਮ ਹੋਣ ਤੱਕ ਸੂਬੇ ਨੂੰ 120 ਲੱਖ ਮੀਟ੍ਰਿਕ ਟਨ ਚੌਲ ਸਟੋਰ ਕਰਨ ਦੇ ਲਈ ਥਾਂ ਚਾਹੀਦੀ ਹੋਵੇਗੀ, ਪਰ ਮਿਲੇਗੀ ਸਿਰਫ 25 ਤੋਂ 30 ਲੱਖ ਮੀਟ੍ਰਿਕ ਟਨ ਵਾਸਤੇ ਹੀ। ਜਿਹੜਾ 100 ਲੱਖ ਮੀਟ੍ਰਿਕ ਟਨ ਚੌਲ ਬਚ ਜਾਊਗਾ, ਉਹਦੇ ਲਈ ਜਗ੍ਹਾ ਬਣਾਉਣ ਵਾਸਤੇ ਤੁਹਾਨੂੰ ਹਰ ਮਹੀਨੇ 10 ਤੋਂ 12 ਲੱਖ ਮੀਟ੍ਰਿਕ ਟਨ ਅਨਾਜ ਇੱਥੋਂ ਦੇ ਸਟੋਰਾਂ ਵਿੱਚੋਂ ਖਾਲੀ ਕਰਨਾ ਪਏਗਾ, ਤਾਂ ਕਿ ਦਸੰਬਰ ਤੱਕ ਤੁਸੀਂ 40 ਲੱਖ ਮੀਟ੍ਰਿਕ ਟਨ ਚੌਲਾਂ ਦੇ ਲਈ ਥਾਂ ਬਣਾ ਸਕੋ। ਇਹ ਮਿਨੀਮਮ ਰਿਕੁਆਇਰਮੈਂਟ ਹੈ, ਘੱਟੋ ਘੱਟ ਇੰਨਾ ਅਨਾਜ ਤੁਹਾਨੂੰ ਪੰਜਾਬ ਦੇ ਵਿੱਚੋਂ ਬਾਹਰ ਭੇਜਣਾ ਪਵੇਗਾ ਤਾਂ ਕਿ ਥਾਂ ਬਣ ਸਕੇ। ਪਰ ਜੇ ਤੁਸੀਂ ਪਿਛਲੇ 12 ਮਹੀਨਿਆਂ ਦਾ, ਪੂਰੇ ਸਾਲ ਦਾ ਟ੍ਰੈਂਡ ਦੇਖੋ ਕੀ ਹੋ ਰਿਹਾ ਹੈ, ਤਾਂ ਪੰਜਾਬ ਵਿੱਚੋਂ ਔਸਤਨ ਹਰ ਮਹੀਨੇ ਸਿਰਫ 6.67 ਲੱਖ ਮੀਟ੍ਰਿਕ ਟਨ ਅਨਾਜ ਹੀ ਚੱਕਿਆ ਜਾ ਰਿਹਾ ਹੈ। ਇਹ ਪੂਰੇ ਸਾਲ ਦੀ ਐਵਰੇਜ ਹੈ, ਪੂਰੇ ਸਾਲ ਦੀ ਔਸਤ ਹੈ। ਇਹ ਨਹੀਂ ਕਿ ਪੰਜਾਬ ਸਰਕਾਰ ਹੱਥ ਤੇ ਹੱਥ ਧਰੀ ਬੈਠੀ ਹੈ, ਕੁਝ ਕਰ ਨਹੀਂ ਰਹੀ, ਕੋਈ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। 2 ਹਫ਼ਤੇ ਪਹਿਲਾਂ ਹੀ ਮੁੱਖ ਮੰਤਰੀ ਭਗਵੰਤ ਮਾਨ ਖੁਰਾਕ ਮੰਤਰੀ ਪ੍ਰਹਲਾਦ ਜੋਸ਼ੀ ਨੂੰ ਮਿਲੇ ਸੀ ਤੇ ਉਹਨਾਂ ਵੱਲੋਂ ਇਹ ਮੰਗ ਕੀਤੀ ਗਈ ਸੀ ਕਿ ਚੌਲਾਂ ਦੀ ਲਿਫਟਿੰਗ ਤੇਜ਼ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਸੰਕਟ ਤੋਂ ਬਚਿਆ ਜਾ ਸਕੇ। ਬਕਾਇਦਾ ਇਸ ਮੀਟਿੰਗ ਦੀਆਂ ਖਬਰਾਂ ਵੀ ਛਪੀਆਂ ਸੀ, ਬੜਾ ਕੁਝ ਹੋਇਆ ਸੀ, ਇਹ ਤੇ ਵੀ ਸਿਆਸਤ ਹੋਈ ਸੀ।
ਪਰ ਇਸ ਤੋਂ ਪਹਿਲਾਂ ਮੰਤਰੀ ਜਾ ਜਾ ਕੇ ਮਿਲ ਰਹੇ ਸੀ, ਮੁੱਖ ਮੰਤਰੀ ਵੀ ਜਾ ਕੇ ਮਿਲੇ ਨੇ, ਮੀਟਿੰਗਾਂ ਕੀਤੀਆਂ ਨੇ। ਇਸ ਚੀਜ਼ ਨੂੰ ਵੀ ਉਭਾਰਿਆ ਗਿਆ ਸੀ ਕਿ ਪਿਛਲੇ 2 ਸਾਲਾਂ ਤੋਂ ਸੂਬਾ ਸਟੋਰੇਜ ਦੀ ਘਾਟ ਨਾਲ ਜੂਝ ਰਿਹਾ ਹੈ। ਪਿਛਲੇ ਸੀਜ਼ਨ ਵਿੱਚ ਵੀ ਕੀ ਹੋਇਆ, ਇਹ ਸਾਰਿਆਂ ਨੂੰ ਪਤਾ ਹੀ ਹੈ। ਸਟੋਰੇਜ ਦੀ ਥਾਂ ਘੱਟ ਹੋਣ ਕਰਕੇ ਹੀ ਚੌਲਾਂ ਦਾ ਸੀਜ਼ਨ ਸਤੰਬਰ 2024 ਤੱਕ ਖਿੱਚਿਆ ਗਿਆ ਸੀ। ਸ਼ੈਲਰ ਮਾਲਕਾਂ ਨੇ ਲਿਫਟਿੰਗ ਤੋਂ ਮਨ੍ਹਾ ਕਰ ਦਿੱਤਾ ਸੀ। ਕਿਵੇਂ ਇਹ ਸੰਕਟ ਨੂੰ ਨਜਿੱਠਿਆ ਗਿਆ, ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ। ਇਸ ਸਾਲ ਵੀ 2024-25 ਦੇ ਸੀਜ਼ਨ ਦੇ ਵਿੱਚ FCI ਨੂੰ 117 ਲੱਖ ਮੀਟ੍ਰਿਕ ਚੌਲਾਂ ਦੀ ਪਹੁੰਚ ਦੇਣੀ ਸੀ, ਪਰ ਹਜੇ ਤੱਕ, ਮਤਲਬ 30 ਜੂਨ ਤੱਕ ਸਿਰਫ 107 ਲੱਖ ਮੀਟ੍ਰਿਕ ਟਨ ਹੀ ਸੰਭਵ ਹੋਇਆ ਹੈ। 10 ਲੱਖ ਮੀਟ੍ਰਿਕ ਟਨ ਹਜੇ ਬਕਾਇਆ ਨੇ, ਜਿਹੜੇ ਚੌਲਾਂ ਦੀ ਮਿਲਿੰਗ ਕਰਕੇ FCI ਨੂੰ ਅਸੀਂ ਹੈਂਡਓਵਰ ਕਰਨਾ ਸੀ। ਇਹਦਾ ਮਤਲਬ ਸੀਜ਼ਨ ਹਜੇ ਚੱਲ ਰਿਹਾ ਹੈ, ਖਤਮ ਨਹੀਂ ਹੋਇਆ। ਜਿਵੇਂ ਕਿ ਪਹਿਲਾਂ ਹੀ ਦੱਸਿਆ ਗਿਆ ਹੈ ਕਿ ਪੂਰੇ ਸਾਲ ਦੇ ਵਿੱਚ ਸਿਰਫ 80 ਲੱਖ ਮੀਟ੍ਰਿਕ ਟਨ ਚੌਲ ਹੀ ਸੂਬੇ ਤੋਂ ਬਾਹਰ ਗਏ ਹਨ, 6.67 ਲੱਖ ਮੀਟ੍ਰਿਕ ਟਨ ਦੀ ਔਸਤ ਤੇ ਹਰ ਮਹੀਨੇ। ਜੂਨ 2025 ਦੇ ਵਿੱਚ ਵੀ FCI ਨੇ 14 ਲੱਖ ਮੀਟ੍ਰਿਕ ਟਨ ਚੱਕਣ ਦੀ ਵਿਉਂਤ ਬਣਾਈ ਸੀ, ਇਹ ਪਲੈਨਿੰਗ ਕੀਤੀ ਗਈ ਸੀ, ਸਰਕਾਰ ਨੂੰ ਆਸ਼ਵਾਸਨ ਦਿੱਤੇ ਗਏ ਸੀ, ਪਰ ਸਿਰਫ 8.5 ਲੱਖ ਮੀਟ੍ਰਿਕ ਟਨ ਹੀ ਚੁੱਕਿਆ ਗਿਆ। ਜੁਲਾਈ ਦੇ ਮਹੀਨੇ ਵਿੱਚ ਵੀ 15 ਲੱਖ ਮੀਟ੍ਰਿਕ ਟਨ ਚੱਕੇ ਜਾਣ ਦੀ ਜ਼ਰੂਰਤ ਸੀ, ਜੇ ਇਸ ਮਿਲਿੰਗ ਨੂੰ ਸਿਰੇ ਚੜਾਉਣਾ ਹੈ, ਸੀਜ਼ਨ ਨੂੰ ਸਿਰੇ ਚੜਾਉਣਾ ਹੈ। ਉਹ ਸ਼ਾਇਦ ਨਹੀਂ ਹੋਇਆ। ਕਿੰਨਾ ਹੋਇਆ ਹੈ, ਇਸ ਦੇ ਅੰਕੜੇ ਤਾਂ ਕੱਲ ਸਵੇਰ ਨੂੰ ਹੀ ਪਤਾ ਲੱਗਣਗੇ। ਪਰ ਕੇਂਦਰੀ ਮੰਤਰੀ ਨੂੰ ਇਹ ਦੱਸਿਆ ਗਿਆ ਕਿ ਜੇ ਇਸ ਵਾਰ ਵੀ ਦੇਰੀ ਹੋਈ ਤਾਂ ਸ਼ੈਲਰ ਮਾਲਕਾਂ ਦੇ ਵਿੱਚ ਬੇਚੈਨੀ ਵਧੇਗੀ ਤੇ 2025-26 ਦੀ ਜਿਹੜੀ ਝੋਨੇ ਦੀ ਖਰੀਦ ਹੈ, ਉਸ ਦੇ ਵਿੱਚ ਵੀ ਪਰੇਸ਼ਾਨੀ ਆਏਗੀ, ਦਿੱਕਤ ਆਵੇਗੀ। ਮਾਨ ਨੇ ਰਿਕੁਐਸਟ ਵੀ ਕੀਤੀ ਸੀ ਕਿ ਜਿਹੜਾ ਰਾਈਸ ਟੂ ਐਥਨੋਲ ਦੇ ਪ੍ਰੋਸੈਸਿੰਗ ਦੇ ਮੈਨੂਫੈਕਚਰਿੰਗ ਯੂਨਿਟ ਨੇ, ਉਹਨਾਂ ਦੀ ਐਲੋਕੇਸ਼ਨ ਸਾਨੂੰ ਉਸੇ ਤਰੀਕੇ ਨਾਲ ਜਾਰੀ ਰੱਖੀ ਜਾਵੇ, ਓਪਨ ਮਾਰਕੀਟ ਸਕੀਮ ਤਹਿਤ ਚੌਲਾਂ ਨੂੰ ਚੱਕਿਆ ਜਾਵੇ, ਚੌਲਾਂ ਦੀ ਐਕਸਪੋਰਟ ਜ਼ਰੀਏ ਇਸ ਲਿਫਟਿੰਗ ਨੂੰ ਵਧਾਇਆ ਜਾਵੇ ਤੇ ਹੋਰਨਾਂ ਸਾਧਨਾਂ ਨਾਲ ਵੀ ਸੂਬੇ ਤੋਂ ਚੌਲ ਚੱਕੇ ਜਾਣ। ਜਿਹੜੇ ਜਿਹੜੇ ਵੀ ਤਰੀਕੇ ਨਾਲ ਢੰਗ ਤਰੀਕੇ ਅਪਣਾਏ ਜਾਣੇ ਚਾਹੀਦੇ ਨੇ, ਉਹ ਅਪਣਾਏ ਜਾਣ ਤੇ ਪੰਜਾਬ ਦੇ ਵਿੱਚ ਸਟੋਰੇਜ ਦੀ ਥਾਂ ਨੂੰ ਖਾਲੀ ਕੀਤਾ ਜਾਵੇ। ਇਸ ਚੀਜ਼ ਦੀ ਬੇਨਤੀ ਕੀਤੀ ਗਈ ਸੀ, ਪਰ ਸੂਤਰਾਂ ਦੇ ਮੁਤਾਬਿਕ ਇਹ ਮੀਟਿੰਗ ਬੇਨਤੀਜਾ ਰਹੀ, ਇਸ ਦਾ ਕੋਈ ਸਿੱਟਾ ਨਹੀਂ ਨਿਕਲਿਆ। ਸਥਿਤੀ ਜਿਉਂ ਦੀ ਤਿਉਂ ਹੀ ਬਣੀ ਹੋਈ ਹੈ। ਨਾ ਤਾਂ ਲਿਫਟਿੰਗ ਦੇ ਵਿੱਚ ਕੋਈ ਵਾਧਾ ਹੋਇਆ ਹੈ ਤੇ ਨਾ ਹੀ ਕੋਈ ਤੇਜ਼ੀ ਆਈ ਹੈ, ਉਵੇਂ ਦਾ ਉਵੇਂ ਹੀ ਚੱਲ ਰਿਹਾ ਹੈ। ਕੀ ਹੁਣ ਇਸ ਦਾ ਮਤਲਬ ਇਹ ਨਹੀਂ ਨਿਕਲਦਾ ਕਿ ਇਸ ਸਾਲ ਵੀ ਪੰਜਾਬ ਦੇ ਵਿੱਚ ਕਿਸਾਨ ਮੰਡੀਆਂ ਦੇ ਵਿੱਚ ਰੁਲੇਗਾ ਜਦੋਂ ਸਤੰਬਰ ਵੇਲੇ ਇਹ ਖਰੀਦ ਦਾ ਸਮਾਂ ਆਏਗਾ? ਇਸ ਵਾਰ ਵੀ ਸ਼ੈਲਰ ਮਾਲਕ ਤੇ ਆੜ੍ਹਤੀਏ ਝੋਨੇ ਦੀ ਖਰੀਦ ਦੇ ਵਿੱਚ ਸਹਿਯੋਗ ਨਹੀਂ ਕਰਨਗੇ, ਜਿਵੇਂ ਕਿ ਪਿਛਲੇ ਸਾਲ ਹੋਇਆ ਸੀ? ਕੀ ਫੇਰ ਇਸ ਸਾਲ ਕਿਸਾਨਾਂ ਦੇ ਨਾਲ ਉਸੇ ਤਰੀਕੇ ਨਾਲ ਕਾਟ ਲੱਗੇਗੀ ਜਿਵੇਂ ਕਿ ਪਿਛਲੇ ਸਾਲ ਲੱਗੀ ਸੀ? ਉਹੀ 250-300 ਰੁਪਏ ਬੋਰੀ ਦੇ ਮਗਰ ਕਿਸਾਨਾਂ ਨੂੰ ਨੁਕਸਾਨ ਝੱਲਣਾ ਪਏਗਾ, ਜਿਵੇਂ ਪਿਛਲੇ ਸਾਲ ਹੋਇਆ ਸੀ?
ਜਦੋਂ ਇਹ ਸਾਰਾ ਸੀਜ਼ਨ ਨਿਬੜ ਗਿਆ ਸੀ ਪਿਛਲੇ ਸਾਲ, ਉਸ ਤੋਂ ਬਾਅਦ ਸਿਆਸੀ ਧਿਰਾਂ ਜਿਹੜੀਆਂ ਨੇ ਮੈਦਾਨ 'ਚ ਨਿੱਤਰੀਆਂ, ਕਿਸਾਨ ਜਥੇਬੰਦੀਆਂ ਮੈਦਾਨ 'ਚ ਆਈਆਂ। ਇਹ ਇਲਜ਼ਾਮ ਤਰਾਸ਼ੀ ਹੋਈ ਕਿ ਜੀ 5000 ਕਰੋੜ ਦਾ ਸਕੈਮ ਹੋ ਗਿਆ ਹੈ, ਇਹ ਆਮ ਆਦਮੀ ਪਾਰਟੀ ਨੇ ਕਰ ਲਿਆ ਹੈ, ਇਹ ਫਲਾਣੇ ਨੇ ਕਰ ਲਿਆ ਹੈ। ਇਹਦਾ ਨੁਕਸਾਨ ਤਾਂ ਕਿਸਾਨਾਂ ਨੂੰ ਝੱਲਣਾ ਪਿਆ, ਇਸ ਤੋਂ ਕੋਈ ਇਨਕਾਰ ਨਹੀਂ ਕਰ ਸਕਦਾ, ਪਰ ਉਹ ਪੈਸੇ ਕਿਹਦੀ ਜੇਬ ਦੇ ਵਿੱਚ ਗਏ, ਇਸ ਦੇ ਉੱਤੇ ਇਲਜ਼ਾਮਬਾਜ਼ੀ ਹੀ ਹੋਈ, ਇਸ ਦਾ ਕੋਈ ਹੱਲ ਨਹੀਂ ਨਿਕਲਿਆ। ਕਿਸਾਨਾਂ ਦਾ ਨੁਕਸਾਨ ਜੋ ਹੋਇਆ ਸੀ ਉਸ ਦੀ ਭਰਪਾਈ ਨਹੀਂ ਹੋ ਸਕੀ, ਕਿਸਾਨਾਂ ਨੂੰ ਨੁਕਸਾਨ ਝੱਲਣਾ ਪਿਆ, ਇਹ ਸਾਰਿਆਂ ਨੂੰ ਪਤਾ। ਹੁਣ ਜਦੋਂ ਫੇਰ ਸੀਜ਼ਨ ਸਾਡੇ ਸਿਰ ਤੇ ਖੜਾ ਹੈ, ਇੱਕ ਮਹੀਨੇ ਬਾਅਦ ਹੀ ਜਾਂ ਡੇਢ ਮਹੀਨੇ ਬਾਅਦ ਖਰੀਦ ਦੇ ਉਹੀ ਹਾਲਾਤ ਦੁਬਾਰਾ ਬਣ ਰਹੇ ਨੇ, ਤਾਂ ਕੋਈ ਵੀ ਕਿਸਾਨ ਜਥੇਬੰਦੀ, ਕੋਈ ਵੀ ਸਿਆਸੀ ਆਗੂ ਇਸ ਪ੍ਰੋਬਲਮ ਨੂੰ, ਇਸ ਸਮੱਸਿਆ ਨੂੰ ਨਜਿੱਠਣ ਦੇ ਲਈ ਜਾਂ ਇਸ ਦਾ ਹੱਲ ਕੱਢਣ ਦੇ ਲਈ ਤਤਪਰ ਨਹੀਂ ਦਿਖ ਰਿਹਾ, ਬਲਕਿ ਇਸ ਦਾ ਜ਼ਿਕਰ ਤੱਕ ਨਹੀਂ ਕੀਤਾ ਜਾ ਰਿਹਾ। ਇਹ ਹਾਲਾਤ ਬਣੇ ਹੋਏ। ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਅਸੀਂ ਅਮਰੀਕਾ ਦੀ ਡੀਲ ਨਹੀਂ ਹੋਣ ਦੇਣੀ ਭਾਰਤ ਨਾਲ, ਕਿਉਂਕਿ ਕਿਸਾਨਾਂ ਦਾ ਨੁਕਸਾਨ ਹੋਵੇਗਾ, ਉਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਹੈ ਕਿ ਅਮਰੀਕਾ ਦੇ ਨਾਲ ਭਾਰਤ ਜਦੋਂ ਡੀਲ ਕਰੇਗਾ ਕੀ ਕੀ ਨੁਕਸਾਨ ਹੋਣਗੇ? ਉਹਨਾਂ ਨੂੰ ਆਪਣੇ ਘਰ ਦੇ ਵਿੱਚ ਡੇਢ ਮਹੀਨੇ ਬਾਅਦ ਤੁਹਾਡੇ ਨਾਲ ਕੀ ਹੋਣ ਵਾਲਾ ਹੈ, ਉਸ ਦੀ ਕੋਈ ਖਬਰ ਨਹੀਂ ਹੈ, ਕੋਈ ਜਾਣਕਾਰੀ ਨਹੀਂ ਹੈ, ਕੋਈ ਖਦਸ਼ਾ ਨਹੀਂ ਹੈ ਕਿ ਸਾਡੇ ਨਾਲ ਕੀ ਹੋਣ ਵਾਲਾ ਹੈ। ਇੱਥੋਂ ਉਹਨਾਂ ਦੀ ਸਿਆਣਪ ਝਲਕਦੀ ਹੈ ਜਾਂ ਉਹ ਜਾਣ ਬੁੱਝ ਕੇ ਘੁੱਗੂ ਬਣੇ ਹੋਏ ਨੇ, ਇਹ ਸਵਾਲ ਸਾਰਿਆਂ ਸਾਹਮਣੇ ਉੱਠਦਾ ਹੈ। ਇਸ ਵਾਰ ਉਸ ਸੀਜ਼ਨ ਤੋਂ ਪਹਿਲਾਂ ਸਥਿਤੀਆਂ ਕਿਉਂ ਬਦਲੀਆਂ ਹੋਈਆਂ ਨੇ? ਕਿਉਂਕਿ ਇਸ ਵਾਰ ਉਸ ਤੋਂ ਪਹਿਲਾਂ ਹੀ ਇੱਕ ਸੰਘਰਸ਼ ਬਹੁਤ ਤਿੱਖਾ ਹੋਣ ਜਾ ਰਿਹਾ ਹੈ, ਲਾਮਬੰਦ ਹੋਣ ਜਾ ਰਿਹਾ ਹੈ, ਉਹ ਹੈ ਲੈਂਡ ਪੂਲਿੰਗ ਦੀ ਨੀਤੀ ਦੇ ਖਿਲਾਫ। ਇਸ ਗੱਲ ਨੂੰ ਬੜਾ ਜ਼ੋਰ ਦੇ ਕੇ ਉਭਾਰਿਆ ਜਾ ਰਿਹਾ ਹੈ ਕਿ ਅਸੀਂ ਧੱਕੇ ਨਾਲ ਜ਼ਮੀਨ ਨਹੀਂ ਦੇਵਾਂਗੇ, 1 ਇੰਚ ਨਹੀਂ ਦੇਵਾਂਗੇ, ਕਿਸਾਨਾਂ ਤੋਂ ਜ਼ਮੀਨ ਖੋਹਣ ਦੀ ਸਾਜ਼ਿਸ਼ ਹੋ ਰਹੀ ਹੈ, ਪਿੰਡਾਂ ਦੀ ਬਣਤਰ ਬਦਲੀ ਜਾ ਰਹੀ ਹੈ, ਉਜਾੜਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਉਹ ਖਦਸ਼ੇ ਆਪਣੀ ਥਾਂ ਸਹੀ ਨੇ, ਪਰ ਹਜੇ ਤੱਕ ਸਰਕਾਰ ਵੱਲੋਂ ਇਸ ਗੱਲ ਦੀ ਕੋਸ਼ਿਸ਼ ਨਹੀਂ ਕੀਤੀ ਗਈ ਕਿ ਜਬਰਨ ਕੋਈ ਵੀ ਜ਼ਮੀਨ ਅਕਵਾਇਰ ਕੀਤੀ ਜਾਏ, ਬਲਕਿ ਸਰਕਾਰ ਵੱਲੋਂ ਬਾਰ-ਬਾਰ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਜ਼ਬਰਦਸਤੀ ਜ਼ਮੀਨ ਅਕਵਾਇਰ ਨਹੀਂ ਕਰਾਂਗੇ, ਜੋ ਆਪਣੀ ਸਹਿਮਤੀ ਨਾਲ, ਆਪਣੀ ਮਰਜ਼ੀ ਨਾਲ ਦੇਵੇਗਾ, ਉਸ ਦੀ ਹੀ ਜ਼ਮੀਨ ਲਈ ਜਾਏਗੀ। ਪਰ ਸੰਘਰਸ਼ ਇਸ ਤਰੀਕੇ ਨਾਲ ਹੋ ਰਿਹਾ ਹੈ ਜਿਵੇਂ ਕਿ ਜ਼ਬਰਦਸਤੀ ਜ਼ਮੀਨਾਂ ਖੋਹਣ ਦੀ ਤਿਆਰੀ ਮੁਕੰਮਲ ਕਰ ਲਈ ਗਈ ਹੈ। ਜਿੱਥੇ ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਸਾਜ਼ਿਸ਼ਾਂ ਹੋ ਰਹੀਆਂ ਨੇ, ਕਾਰਪੋਰੇਟਾਂ ਨੂੰ ਜ਼ਮੀਨ ਦੇਵਾਂਗੇ, ਦਿੱਤੇ ਜਾਣ ਦੀ ਕੋਸ਼ਿਸ਼ ਹੋ ਰਹੀ ਹੈ ਤੇ ਕਿਸਾਨ ਆਪਣੀ ਜ਼ਮੀਨ ਦੇਣਾ ਨਹੀਂ ਚਾਹੁੰਦਾ ਹੈ, ਉੱਥੇ ਦੂਜੇ ਪਾਸੇ ਜੇ ਤੁਸੀਂ ਤਹਿਸੀਲਾਂ ਦੇ ਵਿੱਚ ਜਾ ਕੇ ਦੇਖੋ, ਹਰ ਮਹੀਨੇ ਰਜਿਸਟਰੀਆਂ ਦਾ ਢੇਰ ਲੱਗਿਆ ਪਿਆ ਹੈ। ਫਿਰ ਉਹ ਜ਼ਮੀਨ ਜਿਹੜੀ ਵੇਚੀ ਜਾ ਰਹੀ ਹੈ ਜਾਂ ਖਰੀਦੀ ਜਾ ਰਹੀ ਹੈ, ਉਹ ਕੌਣ ਵੇਚ ਰਿਹਾ?
ਕਿਸਾਨੀ ਦਾ ਜੋ ਸੰਕਟ ਹੈ, ਉਸ ਨੂੰ ਸਮਝਣ ਦੀ ਥਾਂ ਤੇ ਅਸੀਂ ਜਜ਼ਬਾਤੀ ਮੁੱਦੇ ਉਭਾਰ ਰਹੇ ਹਾਂ। ਅਸੀਂ ਉਸ ਸੰਕਟ ਨੂੰ ਹੱਲ ਕਰਨ ਵਾਸਤੇ, ਕਿਸਾਨਾਂ ਦਾ ਹੋਰ ਨੁਕਸਾਨ ਨਾ ਹੋਵੇ, ਇਸ ਤੋਂ ਕਿਵੇਂ ਬਚਿਆ ਜਾ ਸਕੇ, ਉਹਦੀ ਗੱਲ ਹੀ ਨਹੀਂ ਕਰ ਰਹੇ। ਜਿੰਨੀ ਵਾਰ ਵੀ, ਚਾਹੇ ਉਹ ਸਰਕਾਰਾਂ ਹੋਣ, ਚਾਹੇ ਉਹ ਮਾਹਰ ਹੋਣ, ਚਾਹੇ ਉਹ ਕੋਈ ਵੀ ਲੋਕ ਹੋਣ, ਉਹਨਾਂ ਵੱਲੋਂ ਇਹ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਹਾ ਜਾਂਦਾ ਹੈ ਕਿ ਝੋਨੇ ਦੀ ਫਸਲ ਤੋਂ ਬਾਹਰ ਨਿਕਲਿਆ ਜਾਵੇ, ਝੋਨੇ ਦੀ ਫਸਲ ਪੰਜਾਬ ਦਾ ਨੁਕਸਾਨ ਕਰੇਗੀ, ਹੋਰ ਲਾਹਾ ਇਸ ਤੋਂ ਨਹੀਂ ਮਿਲ ਸਕਦਾ, ਉਨੀ ਵਾਰ ਹੀ ਇਸ ਨੂੰ ਹੱਸ ਕੇ ਟਾਲ ਦਿੱਤਾ ਜਾਂਦਾ ਹੈ, ਇਸ ਨੂੰ ਦਰਕਿਨਾਰ ਕਰ ਦਿੱਤਾ ਜਾਂਦਾ। ਇਹ ਕਿਹਾ ਜਾਂਦਾ ਹੈ ਕਿ ਅਸੀਂ ਤਾਂ ਇਹੀ ਬੀਜਾਂਗੇ ਤੇ ਸਰਕਾਰ ਕਿਉਂਕਿ ਐਮਐਸਪੀ ਇਸੇ ਫਸਲ ਤੇ ਦਿੰਦੀ ਹੈ, ਇਹੀ ਫਸਲ ਬੀਜੀ ਜਾਊਗੀ ਤੇ ਸਰਕਾਰ ਨੂੰ ਦਾਣਾ ਦਾਣਾ ਖਰੀਦਣਾ ਵੀ ਪਊਗਾ। ਜੋ ਪਿਛਲੇ ਤਿੰਨ ਕਾਨੂੰਨਾਂ ਵੇਲੇ ਅੰਦੋਲਨ ਹੋਇਆ ਸੀ, ਉਦੋਂ ਵੀ ਉਹ ਸਾਰੇ ਅੰਦੋਲਨ ਦੀ ਜੜ੍ਹ ਦੇ ਵਿੱਚ ਹੀ ਇਹ ਤਲਖੀ ਸੀ ਜਾਂ ਇਹ ਇੱਕ ਖਦਸ਼ਾ ਸੀ ਕਿ ਐਫਸੀਆਈ ਖਰੀਦ ਤੋਂ ਆਪਣੇ ਹੱਥ ਪਿੱਛੇ ਖਿੱਚਣ ਜਾ ਰਹੀ ਹੈ, ਐਫਸੀਆਈ ਹੁਣ ਝੋਨੇ ਦੀ ਖਰੀਦ ਨਹੀਂ ਕਰੇਗੀ। ਜੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਇਸ ਗੱਲ ਦੀ ਜਾਣਕਾਰੀ ਹੈ ਕਿ ਐਫਸੀਆਈ ਹੋਰ ਖਰੀਦ ਨਹੀਂ ਕਰਨਾ ਚਾਹੁੰਦੀ, ਕਿਉਂਕਿ ਬਾਕੀ ਸੂਬਿਆਂ ਦੇ ਵਿੱਚ ਵੀ ਝੋਨੇ ਦੀ ਫਸਲ ਹੈ ਉਹ ਆਉਣੀ ਜ਼ਿਆਦਾ ਹੋ ਗਈ ਹੈ, ਆਉਣੀ ਤੇਜ਼ ਹੋ ਗਈ ਹੈ, ਭਾਰਤ ਸ਼ਾਇਦ ਆਤਮ ਨਿਰਭਰ ਹੋ ਗਿਆ ਹੈ ਉਸ ਪੱਖੋਂ ਕਿ ਉਹ ਇਕੱਲੇ ਪੰਜਾਬ ਹਰਿਆਣੇ ਤੇ ਹੁਣ ਡਿਪੈਂਡ ਨਹੀਂ ਕਰਦਾ ਚੌਲਾਂ ਵਾਸਤੇ, ਤਾਂ ਇਹ ਸਾਡੀ ਜ਼ਰੂਰਤ ਬਣ ਗਈ ਹੈ ਕਿ ਅਸੀਂ ਕੋਈ ਨਾ ਕੋਈ ਬਦਲਵਾਂ ਹੱਲ ਲੱਭੀਏ। ਇਹ ਨਹੀਂ ਮੈਂ ਕਹਿ ਰਿਹਾ ਕਿ ਸਰਕਾਰਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਸਰਕਾਰਾਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੀਆਂ ਹਨ, ਡਾਈਵਰਸੀਫਿਕੇਸ਼ਨ ਦੀ ਹਰ ਸਾਲ ਗੱਲ ਹੁੰਦੀ ਹੈ, ਪਰ ਹਰ ਸਾਲ ਝੋਨੇ ਹੇਠਲਾ ਰਕਬਾ ਪੰਜਾਬ ਦੇ ਵਿੱਚ ਵੱਧਦਾ ਹੈ, ਘਟਦਾ ਨਹੀਂ। ਫਿਰ ਇਹਦਾ ਹੱਲ ਕੀ ਕੱਢਿਆ ਜਾਵੇ? ਕੀ ਇਹ ਸਾਰਾ ਕੁਝ ਜੋ ਹੋ ਰਿਹਾ ਹੈ, ਲੈਂਡ ਪੂਲਿੰਗ ਪਾਲਿਸੀ ਨੂੰ ਲਿਆਂਦਾ ਹੀ ਇਸ ਵਾਸਤੇ ਗਿਆ ਹੈ ਕਿ ਉਸ ਸੀਜ਼ਨ ਤੋਂ ਪਹਿਲਾਂ ਪੰਜਾਬ ਦੇ ਵਿੱਚ ਮਾਹੌਲ ਇੱਕ ਵਾਰ ਫੇਰ ਗਰਮ ਹੋਵੇ ਤੇ ਉਸ ਗਰਮ ਮਾਹੌਲ ਦੇ ਵਿੱਚ ਜਦੋਂ ਕਿਸਾਨ ਰੁਲਣਗੇ ਤਾਂ ਉਹ ਅੰਦੋਲਨ ਹੋਰ ਤਿੱਖਾ ਹੋਏਗਾ, ਖੂਨ ਖਰਾਬੇ ਵੱਲ ਵਧਣਗੇ ਤੇ ਪੰਜਾਬ ਦੇ ਹਾਲਾਤ ਹੋਰ ਖਰਾਬ ਹੋਣਗੇ? ਕੀ ਇਹ ਸਾਰਾ ਕੁਝ ਇਸ ਲਈ ਹੋ ਰਿਹਾ ਹੈ? ਤੇ ਜੇ ਹੋ ਰਿਹਾ ਹੈ, ਫਿਰ ਇਹ ਜਥੇਬੰਦੀਆਂ ਦੇ ਆਗੂ ਇਸ ਗੱਲ ਨੂੰ ਸਮਝਣ ਤੋਂ ਇਨਕਾਰੀ ਕਿਵੇਂ ਹੋ ਸਕਦੇ ਨੇ? ਉਹ ਇਹ ਕਿਵੇਂ ਕਹਿ ਸਕਦੇ ਨੇ ਕਿ ਸਾਨੂੰ ਸਮਝ ਨਹੀਂ ਆ ਰਿਹਾ? ਹਰ ਨਿੱਕੀ ਨਿੱਕੀ ਗੱਲ ਨੂੰ ਤੁਸੀਂ ਸਾਜ਼ਿਸ਼ ਕਹਿੰਦੇ ਹੋ ਤੇ ਇਸ ਤਰ੍ਹਾਂ ਦਾ ਦਾਅਵਾ ਕਰਦੇ ਹੋ ਕਿ ਅਸੀਂ ਸਾਜ਼ਿਸ਼ ਫੜ ਲਈ। ਫਿਰ ਜੋ ਸਾਜ਼ਿਸ਼ ਅਸਲ 'ਚ ਹੋ ਰਹੀ ਹੈ, ਉਹ ਤੁਹਾਤੋਂ ਕਿਉਂ ਨਹੀਂ ਫੜੀ ਜਾ ਰਹੀ? ਪਿਛਲੀ ਵਾਰ ਵੀ ਜਦੋਂ ਝੋਨੇ ਦਾ ਸੀਜ਼ਨ ਸੀ, ਉਦੋਂ ਵੀ ਐਮਐਸਪੀ ਦੇ ਲਈ ਸ਼ੰਭੂ ਤੇ ਖਨੌਰੀ ਬਾਰਡਰ ਤੇ ਮੋਰਚਾ ਲੱਗਿਆ ਹੋਇਆ ਸੀ। ਐਮਐਸਪੀ ਦਾ ਹੀ ਰੌਲਾ ਪੈ ਰਿਹਾ ਸੀ, ਐਮਐਸਪੀ ਤੋਂ ਹੀ ਕਾਟ ਲੱਗ ਰਹੀ ਸੀ ਕਿਸਾਨਾਂ ਦੇ ਲਈ, ਲੇਕਿਨ ਉਸ ਨੂੰ ਅੰਦੋਲਨ ਦੇ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ। ਉਹ ਅੰਦੋਲਨ ਇਸ ਗੱਲ ਤੇ ਤਿੱਖਾ ਨਹੀਂ ਹੋਇਆ, ਕਿਸੇ ਸ਼ੈਲਰ ਮਾਲਕ, ਕਿਸੇ ਆੜ੍ਹਤੀਏ ਨੂੰ ਇਸ ਲਈ ਜ਼ਿੰਮੇਵਾਰ ਨਹੀਂ ਠਹਿਰਾਇਆ ਗਿਆ, ਬਲਕਿ ਉਹਨਾਂ ਦੇ ਹੱਕ ਵਿੱਚ ਖੜ੍ਹੇ ਕਿਸਾਨ ਆਗੂ ਦਿਖਾਈ ਦਿੱਤੇ ਕਿ ਇਹ ਵੀ ਸਾਡੇ ਭਰਾ ਨੇ, ਇਹਨਾਂ ਦਾ ਨੁਕਸਾਨ ਹੋ ਰਿਹਾ ਹੈ।
ਉਹਨਾਂ ਦਾ ਨੁਕਸਾਨ ਤਾਂ ਬਚਾ ਲਿਆ ਗਿਆ, ਪਰ ਕਿਸਾਨਾਂ ਦਾ ਜੋ ਨੁਕਸਾਨ ਹੋਇਆ ਉਹ ਨਹੀਂ ਬਚਾਇਆ ਗਿਆ। ਉਸ ਦੇ ਲਈ ਆਵਾਜ਼ ਕਿਸੇ ਆਗੂ ਨੇ ਨਹੀਂ ਚੱਕੀ ਔਰ ਇਸ ਵਾਰ ਵੀ ਇਹੀ ਹੋਣ ਵਾਲਾ ਹੈ। ਅੰਦੋਲਨ ਲੈਂਡ ਪੂਲਿੰਗ ਦੇ ਖਿਲਾਫ ਐਡਾ ਵੱਡਾ ਖੜਾ ਕਰ ਲਿਆ ਜਾਵੇਗਾ, ਲੇਕਿਨ ਜੋ ਕਿਸਾਨਾਂ ਦੀ ਲੁੱਟ ਖਸੁੱਟ ਹੋਵੇਗੀ, ਜੋ ਕਿਸਾਨ ਮੰਡੀਆਂ 'ਚ ਰੁਲਣਗੇ, ਉਹਦੀ ਆਵਾਜ਼ ਸ਼ਾਇਦ ਕੋਈ ਬੁਲੰਦ ਨਹੀਂ ਕਰੇਗਾ। ਲੇਕਿਨ ਹਾਲਾਤ ਵਿਸਫੋਟਕ ਹਨ। ਪੰਜਾਬ ਬਰੂਦ ਦੇ ਢੇਰ ਦੇ ਉੱਤੇ ਬੈਠਾ ਹੈ, ਕਿਸੇ ਵਕਤ ਵੀ ਇੱਥੇ ਵਿਸਫੋਟ ਹੋ ਸਕਦਾ ਹੈ, ਸਥਿਤੀ ਖਤਰਨਾਕ ਹੋ ਸਕਦੀ ਹੈ। ਜਿਸ ਤਰੀਕੇ ਨਾਲ ਕਿਸਾਨਾਂ ਦੇ, ਪਿੰਡਾਂ ਦੇ ਲੋਕਾਂ ਦੇ ਰਿਐਕਸ਼ਨ ਆ ਰਹੇ ਨੇ ਕਿ ਅਸੀਂ ਵੜਨ ਨਹੀਂ ਦੇਵਾਂਗੇ ਪਿੰਡਾਂ 'ਚ, ਅਸੀਂ ਇਹਨਾਂ ਨੂੰ ਭਜਾ ਭਜਾ ਕੇ ਕੁੱਟਾਂਗੇ ਜਾਂ ਜੋ ਕੁਝ ਵੀ ਕਿਹਾ ਜਾ ਰਿਹਾ ਹੈ, ਉਹ ਜੇ ਉਸ ਮੰਡੀਆਂ ਦੇ ਵਿੱਚ ਰੁਲਣ ਦੇ ਨਾਲ ਜੁੜ ਗਏ ਤੇ ਸਥਿਤੀ ਹੋਰ ਖਰਾਬ ਹੋ ਗਈ, ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਕੀ ਅਸੀਂ ਫੇਰ ਆਪਣਾ ਖੂਨ ਡੋਲ੍ਹ ਕੇ ਹੀ ਇਸ ਝੋਨੇ ਦੇ ਫਸਲੀ ਚੱਕਰ ਚੋਂ ਬਾਹਰ ਆਉਣ ਦੀ ਗੱਲ ਕਰਾਂਗੇ? ਕੀ ਅਸੀਂ ਬੈਠ ਕੇ ਵਿਚਾਰ ਕਰਕੇ, ਗੱਲਬਾਤ ਕਰਕੇ ਇਸ ਚੀਜ਼ ਨੂੰ ਸਮਝਣ ਦੇ ਕਪੈਸਿਟੀ ਹੀ ਨਹੀਂ ਰੱਖਦੇ ਕਿ ਇਸ ਫਸਲ ਦੇ ਤੋਂ ਸਾਨੂੰ ਬਾਹਰ ਆਉਣਾ ਚਾਹੀਦਾ ਹੈ, ਇਹ ਫਸਲ ਹੁਣ ਸਾਡਾ ਘਰ ਪੂਰਾ ਨਹੀਂ ਕਰੇਗੀ, ਸਾਨੂੰ ਬਦਲਵੇਂ ਹੱਲ ਲੱਭਣੇ ਚਾਹੀਦੇ ਨੇ? ਤੁਸੀਂ 50-60 ਸਾਲ ਤੋਂ ਜੀਰੀ ਦਾ ਮੁਨਾਫਾ ਲੈ ਰਹੇ ਹੋ। ਹਰ ਧੰਦਾ ਹਮੇਸ਼ਾ ਵਾਸਤੇ ਤੁਹਾਨੂੰ ਫਾਇਦਾ ਨਹੀਂ ਦਿੰਦਾ। ਸਮੇਂ ਦੇ ਨਾਲ ਸਾਨੂੰ ਕੁਛ ਨਾ ਕੁਛ ਬਦਲਵਾਂ ਢੰਗ ਲੱਭਣਾ ਹੀ ਪੈਂਦਾ ਹੈ। ਇਹ ਅਸਲੀਅਤ ਹੈ, ਇਸ ਤੋਂ ਅਸੀਂ ਅਣਜਾਣ ਹੋਣ ਦੀ ਕੋਸ਼ਿਸ਼ ਕਿਉਂ ਕਰ ਰਹੇ ਹਾਂ? ਸੋ ਕਿਤੇ ਨਾ ਕਿਤੇ ਲੋੜ ਹੈ ਸਾਨੂੰ ਅਸਲੀ ਮੁੱਦੇ ਸਮਝਣ ਦੀ, ਅਸਲੀ ਮੁੱਦੇ ਲੱਭਣ ਦੀ। ਕੀ ਸਾਡੇ ਕਿਸਾਨਾਂ ਦਾ ਨੁਕਸਾਨ ਜ਼ਿਆਦਾ ਕਰਨਗੇ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਰਥਿਕ ਪੱਖੋਂ ਸਾਡੇ ਕਿਸਾਨਾਂ ਨੂੰ ਤੋੜਨਗੀਆਂ, ਉਹਨਾਂ ਦਾ ਨੁਕਸਾਨ ਕਿਵੇਂ ਰੋਕਿਆ ਜਾ ਸਕਦਾ ਹੈ? ਇਹਨਾਂ ਚੀਜ਼ਾਂ ਤੇ ਸੁਹਿਰਦ ਹੋਣ ਦੀ ਲੋੜ ਹੈ। ਸਮਾਂ ਰਹਿੰਦਿਆਂ ਹੀ ਕੇਂਦਰ ਸਰਕਾਰ ਤੇ ਇਸ ਗੱਲ ਦਾ ਦਬਾਅ ਬਣਾਉਣ ਦੀ ਲੋੜ ਹੈ ਤਾਂ ਕਿ ਉਹ ਸਟੋਰੇਜ ਦੇ ਥਾਵਾਂ ਨੂੰ ਖਾਲੀ ਕੀਤਾ ਜਾ ਸਕੇ। ਜਿਹੜੇ ਪਿਛਲੇ ਸਾਲਾਂ ਦੇ ਚੌਲ ਜਾਂ ਕਣਕ ਇੱਥੇ ਪਈ ਹੈ, ਉਸ ਨੂੰ ਇੱਥੋਂ ਚੱਕਿਆ ਜਾਵੇ, ਲਿਫਟਿੰਗ ਕੀਤੀ ਜਾਵੇ ਤਾਂ ਕਿ ਆਉਣ ਵਾਲੀ ਫਸਲ ਨੂੰ ਸਟੋਰ ਕਰਨ ਦੇ ਲਈ ਪੰਜਾਬ ਸਰਕਾਰ ਕੋਲ ਥਾਂ ਬਣ ਸਕੇ, ਪੰਜਾਬ ਦੇ ਕਿਸਾਨ ਮੰਡੀਆਂ ਵਿੱਚ ਨਾ ਰੁਲਣ। ਇਹ ਸਭ ਤੋਂ ਜ਼ਿਆਦਾ ਪ੍ਰੈਸਿੰਗ ਮੁੱਦਾ ਹੋਣਾ ਚਾਹੀਦਾ ਸੀ, ਜ਼ਰੂਰੀ ਮੁੱਦਾ ਹੋਣਾ ਚਾਹੀਦਾ ਸੀ, ਪਰ ਅਸੀਂ ਕਿੰਨਾ ਹੋਰ ਹੀ ਮੁੱਦਿਆਂ ਤੇ ਮਾਹੌਲ ਨੂੰ ਗਰਮਾ ਰਹੇ ਹਾਂ, ਮਾਹੌਲ ਨੂੰ ਭੜਕਾਉਣ ਦੀ ਤਿਆਰੀ ਕਰ ਰਹੇ ਹਾਂ ਔਰ ਇਹਦੇ ਵਿੱਚ ਸਾਰੀਆਂ ਧਿਰਾਂ ਸ਼ਾਮਲ ਨੇ, ਚਾਹੇ ਉਹ ਕੋਈ ਵੀ ਸਿਆਸੀ ਪਾਰਟੀ ਦੇ ਆਗੂ ਹੋਣ, ਕੋਈ ਵੀ ਸਿਆਸੀ ਪਾਰਟੀ ਹੋਵੇ ਜਾਂ ਫਿਰ ਕੋਈ ਵੀ ਕਿਸਾਨ ਜਥੇਬੰਦੀ, ਸਾਰੇ ਹੀ ਮਿਲ ਜੁਲ ਕੇ ਇਸ ਖੇਡ ਨੂੰ ਖੇਡ ਰਹੇ ਨੇ। ਇਸ ਦੇ ਵਿੱਚ ਪੀਸਿਆ ਪੰਜਾਬ ਦਾ ਆਮ ਕਿਸਾਨ ਜਾਵੇਗਾ, ਆਮ ਨਾਗਰਿਕ ਜਾਵੇਗਾ, ਇਸ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਸੋ ਉਮੀਦ ਕਰਦੇ ਹਾਂ ਬਿਹਤਰ ਸੈਂਸ ਪ੍ਰਵੇਲ ਕਰੇਗੀ, ਥੋੜੀ ਸਮਝ ਵਾਲੇ ਲੋਕ ਅੱਗੇ ਆਉਣਗੇ ਤੇ ਇਸ ਮੁੱਦੇ ਨੂੰ ਸਮਝ ਕੇ ਇਸ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰਨਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।